ਸਰਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮਾਂ ਦੀ ਨੌਰਿਆ ਸੋਂ ਕੁਰ ਸੋਂ ਛੱਡੀ ਆ ਸਤਿ ਨਿਠੇ ਸੱਚੀ ਬਾਤਿ ਸਾਹ ਮਲ ਜਨਮ ਸਰਸਾ ਹੰਦ ਸਾਡ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਧਾਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਤਨਾਤ ਸ੍ਰੀ ਮਹਲਾ 4 ਅੰਧੇ ਅੰਧ ਬਿਖੇ ਬਿਖਰਾਤੀ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਖਣ ਪਾਲੀ ਹਮ ਅੰਧੇ ਅੰਧ ਬਿਖੇ ਬਿਖਰਾਤੀ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਣ ਪਾਲੀ ਗੁਰ ਸਖ ਮੀਤ ਚਲਹੁ ਗੁਰ ਚਾਲੀ ਜੋ ਗੁਰ ਕਹ ਸੋਈ ਭਲ ਮਾਨਾ ਗੁਰ ਸੇਵੋ ਬੇਗ ਬੇਗਤੀ ਸਤ ਗੁਰ ਸੇਵ ਖਰਜ ਹਰ ਬੰਧਾ ਮਤ ਜਾਣੋ ਆਜ ਕੇ ਕਾਲੀ ਹਰ ਕੇ ਸੰਤ ਜਪੋ ਹਰ ਜਪਣਾ ਹਰ ਸੰਤ ਚੱਲੇ ਹਰ ਜਪਿਆ ਸੇਹਰ ਹੋਈ ਹਰ ਮਿਲਿਆ keel kelali ਹਰ ਹਰ ਜਪਣ ਜਪ ਲੋ ਚਲ ਚਰਨੀ ਹਰ ਕਿਰਪਾ ਕਰ ਬਨਵਾਲੀ ਜਨ ਨਾਨਕ ਸੰਗਤ ਸਾਧ ਹਰ ਮਿਲੋ

ਸਾ ਵਾਹਿਦ ਜੀ ਦੀ ਖਫਤੇ